ਜਲੰਧਰ ਤੋਂ ਤੇਰਾਂ ਸਾਲਾਂ ਬੱਚੀ ਮਾਮਲੇ ਵਿੱਚ ਇੱਕ ਵੱਡੀ ਅਪਡੇਟ ਸਾਹਮਣੇ ਆਈ, ਜਿੱਥੇ ਕਿ ਹੁਣ ਉਸ ਦੋਸ਼ੀ ਨੂੰ ਜਦੋਂ ਮਾਨਯੋਗ ਕੋਰਟ ਵਿੱਚ ਪੇਸ਼ ਕੀਤਾ ਗਿਆ, ਕੋਰਟ 'ਚ ਪੇਸ਼ ਕਰਨ ਤੋਂ ਬਾਅਦ ਪੁਲਿਸ ਦਾ ਵੱਡਾ ਬਿਆਨ ਸਾਹਮਣੇ ਆਉਂਦਾ। ਦਰਅਸਲ ਹੁਣ ਜਿੱਥੇ ਕਿ ਜਲੰਧਰ ਦੇ ਵਿੱਚ ਇੱਕ ਵੱਡਾ ਮਾਮਲਾ ਸਾਹਮਣੇ ਆਇਆ ਸੀ, ਤੇਰਾਂ ਸਾਲਾਂ ਦੀ ਬੱਚੀ ਦੇ ਨਾਲ ਪਹਿਲਾਂ ਤਾਂ ਉਸ ਨਾਲ ਦੁਸ਼ਕਰਮ ਕੀਤਾ ਗਿਆ, ਉਸ ਤੋਂ ਬਾਅਦ ਉਸ ਨੂੰ ਮਾਰ ਦਿੱਤਾ ਗਿਆ। ਜਦੋਂ ਇਹ ਮਾਮਲਾ ਸਾਹਮਣੇ ਆਉਂਦਾ ਹੈ, ਪੰਜਾਬ ਹੀ ਨਹੀਂ ਬਲਕਿ ਪੰਜਾਬ ਤੋਂ ਬਾਹਰ ਲੋਕਾਂ ਦੇ ਵੀ ਕਿਤੇ ਨਾ ਕਿਤੇ ਹਰ ਕੋਈ ਇਸ ਕੇਸ ਨਾਲ ਜੁੜਦਾ ਹੈ, ਕਿਉਂਕਿ ਉਹ ਬੱਚੀ ਮਹਿਜ਼ ਤੇਰਾਂ ਸਾਲ ਦੀ ਸੀਗੀ ਤਾਂ ਉਸ ਦੇ ਵੱਲੋਂ ਇੱਕ ਵੱਡਾ, ਇਸ ਦੋਸ਼ੀ ਦੇ ਵੱਲੋਂ ਇੱਕ ਵੱਡਾ ਕੁਕਰਮ ਕੀਤਾ ਗਿਆ ਉਸ ਤੇਰਾਂ ਸਾਲਾਂ ਬੱਚੀ ਦੇ ਨਾਲ। ਲੇਕਿਨ ਹੁਣ ਜਦੋਂ ਲੋਕਾਂ ਨੇ ਉਸ ਨੂੰ ਪੁਲਿਸ ਦੇ ਹਵਾਲੇ ਕੀਤਾ ਤਾਂ ਪੁਲਿਸ ਹੁਣ ਮਾਣਯੋਗ ਕੋਰਟ ਦੇ ਵਿੱਚ ਲੈ ਕੇ ਗਈ ਹੈ। ਮਾਣਯੋਗ ਕੋਰਟ ਦੇ ਵੱਲੋਂ ਜੋ ਸਾਹਮਣੇ ਆਇਆ ਕਿ ਆਖਿਰਕਾਰ ਕੋਰਟ ਦੇ ਵੱਲੋਂ ਕੀ ਕਿਹਾ ਗਿਆ, ਕਿਉਂਕਿ ਜਦੋਂ ਪੁਲਿਸ ਪ੍ਰਸ਼ਾਸਨ ਦੀ ਬਾਈਟ ਸਾਹਮਣੇ ਆਉਂਦੀ, ਉਹਨਾਂ ਨਾਲ ਗੱਲਬਾਤ ਕੀਤੀ ਗਈ, ਮੀਡੀਆ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਨੇ ਦੱਸਿਆ ਕਿ ਅਸੀਂ ਦਸ ਦਿਨ ਦਾ ਰਿਮਾਂਡ ਮੰਗਿਆ ਸੀ, ਲੇਕਿਨ ਮਾਣਯੋਗ ਕੋਰਟ ਦੇ ਵੱਲੋਂ ਸਾਨੂੰ ਨੌਂ ਦਿਨ ਦਾ ਰਿਮਾਂਡ ਜਿਹੜਾ ਉਹ ਮਿਲ ਚੁੱਕਾ ਹੈ। ਯਾਨੀ ਕਿ ਪੁਲਿਸ ਨੂੰ ਹੁਣ ਨੌਂ ਦਿਨ ਦਾ ਰਿਮਾਂਡ ਉਸ ਦੋਸ਼ੀ ਦਾ, ਜਿਸ ਦੇ ਵੱਲੋਂ ਉਸ ਤੇਰਾਂ ਸਾਲਾਂ ਬੱਚੀ ਦੇ ਨਾਲ ਕੁਕਰਮ ਕੀਤਾ ਗਿਆ, ਉਸ ਦਾ ਨੌਂ ਦਿਨ ਦਾ ਰਿਮਾਂਡ ਹੁਣ ਪੁਲਿਸ ਨੂੰ ਬਰਾਮਦ ਹੋਇਆ ਹੈ। ਦਰਅਸਲ ਹੁਣ ਇਹਨਾਂ ਨੌਂ ਦਿਨਾਂ ਵਿੱਚ, ਕਿਉਂਕਿ ਨੌਂ ਦਿਨ ਇੱਕ ਸਫੀਸ਼ੀਐਂਟ ਦਿਨ ਅਸੀਂ ਕਹਿ ਸਕਦੇ ਹਾਂ ਕਿ ਇੱਕ ਹਫ਼ਤੇ ਤੋਂ ਜ਼ਿਆਦਾ ਦਾ ਟਾਈਮ ਜਿਹੜਾ ਹੈ ਉਹ ਪੁਲਿਸ ਨੂੰ ਮਿਲ ਰਿਹਾ। ਹੁਣ ਇਸੇ ਦੇ ਚੱਲਦੇ ਆਖਿਰਕਾਰ ਇਹਨਾਂ ਨੌਂ ਦਿਨਾਂ ਵਿੱਚ ਪੁਲਿਸ ਕਿਹੜੀਆਂ-ਕਿਹੜੀਆਂ ਗੱਲਾਂ ਬਾਹਰ ਕਢਾਉਂਦੀ ਹੈ ਕਿ ਆਖਿਰਕਾਰ ਕਿਉਂ ਕੀਤਾ ਗਿਆ, ਕਿਸ ਤਰੀਕੇ ਨਾਲ ਕੀਤਾ ਗਿਆ ਜਾਂ ਕਦੋਂ ਤੋਂ ਉਸ ਬੱਚੀ ਦੇ ਨਾਲ ਇਹ ਕੁਕਰਮ ਕਰਨ ਦਾ ਸੋਚ ਰਿਹਾ ਸੀਗਾ। ਸੋ ਹੁਣ ਨੌਂ ਦਿਨਾਂ ਦੇ ਵਿੱਚ ਆਖਿਰਕਾਰ ਪੁਲਿਸ ਕਿਹੜੀਆਂ-ਕਿਹੜੀਆਂ ਗੱਲਾਂ ਕੱਢ ਕੇ ਸਾਹਮਣੇ ਲਿਆਉਂਦੀ ਹੈ ਕਿ ਨੌਂ ਦਿਨਾਂ ਬਾਅਦ ਦੁਬਾਰਾ ਜਿਹੜਾ ਉਸ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਏਗਾ। ਸੋ ਦੇਖ ਸਕਦੇ ਹੋ ਇਹ ਤਸਵੀਰਾਂ, ਜਿਸ ਸਮੇਂ ਉਸ ਨੂੰ ਮਾਣਯੋਗ ਕੋਰਟ ਦੇ ਵਿੱਚ ਪੇਸ਼ ਕਰ ਰਹੀ ਸੀਗੀ ਪੁਲਿਸ, ਉਸ ਸਮੇਂ ਦੀਆਂ ਇਹ ਤਸਵੀਰਾਂ ਨੇ। ਤੇ ਤੁਸੀਂ ਜੇਕਰ ਧਿਆਨ ਨਾਲ ਵੀ ਦੇਖੋ ਤਾਂ ਬਹੁਤ ਮੁਸ਼ਕਲ ਹੋ ਕੇ ਤੁਰ ਰਿਹਾ, ਕਿਉਂਕਿ ਜਦੋਂ ਉਸ ਬੱਚੀ ਨੂੰ ਉਸਦੇ ਘਰ ਦੇ ਵਾਸ਼ਰੂਮ ਵਿੱਚੋਂ ਲੱਭਿਆ ਗਿਆ ਤੇ ਇਲਾਕਾ ਨਿਵਾਸੀ ਜਿਹੜੇ ਆਸ-ਪਾਸ ਦੇ ਲੋਕ ਸੀ, ਪਰਿਵਾਰਕ ਮੈਂਬਰ ਸੀਗੇ, ਉਹਨਾਂ ਦੇ ਵੱਲੋਂ ਇੱਕ ਤਗੜਾ ਕੁਟਾਪਾ ਉਸ ਸਿੰਘ ਦਾ ਚਾੜਿਆ ਗਿਆ। ਦੱਸਿਆ ਜਾਂਦਾ ਕਿ ਅੰਮ੍ਰਿਤਧਾਰੀ ਸਿੰਘ ਸੀਗਾ, ਗਾਤਰਾ ਪਾਇਆ ਸੀਗਾ, ਦਾੜਾ ਜਿਹੜਾ ਸਜਾਇਆ ਹੋਇਆ ਸੀਗਾ, ਲੇਕਿਨ ਉਸ ਦੇ ਬਾਵਜੂਦ ਵੀ ਜਿਹੜਾ ਇਹ ਕੁਕਰਮ ਮਹਿਜ਼ ਤੇਰਾਂ ਸਾਲ ਦੀ ਬੱਚੀ ਦੇ ਨਾਲ ਕੀਤਾ ਗਿਆ। ਹਾਲਾਂਕਿ ਉਸ ਦੀਆਂ ਖੁਦ ਦੋ ਬੱਚੀਆਂ ਦੱਸੀਆਂ ਜਾਂਦੀਆਂ ਨੇ ਤੇ ਮਹਿਜ਼ ਸੱਤ ਤੋਂ ਅੱਠ ਘਰ ਛੱਡ ਕੇ ਜਿਹੜਾ ਇਸ ਸ਼ਖਸ ਦਾ ਘਰ ਸੀਗਾ, ਇਸ ਦੋਸ਼ੀ ਦਾ ਘਰ ਸੀਗਾ, ਜਿਸ ਦੇ ਘਰ ਬੱਚੀ ਜਾਂਦੀ ਹੈ। ਇਹ ਪੁੱਛਦੀ ਕਿ ਕੀ ਤੁਹਾਡੀ ਬੇਟੀ ਹੈ, ਕਿਉਂਕਿ ਉਸ ਦੀ ਬੇਟੀ ਨਾਲ ਖੇਡ ਰਹੀ ਹੁੰਦੀ ਹੈ, ਲੇਕਿਨ ਉਸ ਦੇ ਘਰ ਵਿੱਚ ਨਾ ਹੋਣ ਕੇ ਬਾਵਜੂਦ ਉਸ ਬੱਚੀ ਨੂੰ ਆਪਣੇ ਘਰੇ ਬੁਲਾਉਂਦਾ ਹੈ ਤੇ ਉਸ ਤੋਂ ਬਾਅਦ ਉਸ ਤੇਰਾਂ ਸਾਲਾਂ ਦੀ ਮਾਸੂਮ ਬੱਚੀ ਨਾਲ ਕੁਕਰਮ ਕਰਦਾ ਹੈ। ਸੋ ਹੁਣ ਇਸ ਸਮੇਂ ਦੀ ਵੱਡੀ ਅਪਡੇਟ ਜੋ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਮਾਣਯੋਗ ਕੋਰਟ ਵਿੱਚ ਪੇਸ਼ ਕੀਤਾ ਗਿਆ ਤੇ ਉਸ ਤੋਂ ਬਾਅਦ ਕੋਰਟ 'ਚ ਪੇਸ਼ ਕਰਨ ਤੋਂ ਬਾਅਦ ਮਾਣਯੋਗ ਕੋਰਟ ਦੇ ਵੱਲੋਂ ਪੁਲਿਸ ਨੂੰ ਨੌਂ ਦਿਨ ਦਾ ਰਿਮਾਂਡ ਜੋ ਕਿ ਹੁਣ ਇਸ ਸਮੇਂ ਪੁਲਿਸ ਨੂੰ ਦਿੱਤਾ ਹੈ। ਹੁਣ ਆਖਿਰਕਾਰ ਨੌਂ ਦਿਨਾਂ ਵਿੱਚ ਪੁਲਿਸ ਕਿਹੜੀ ਕਿਹੜੀ ਉਸ ਦੇ ਕੋਲੋਂ ਘੁੱਕ ਕਢਾਉਂਦੀ ਹੈ ਕਿ ਆਖਿਰਕਾਰ ਜਾਂ ਹੋਰ ਕੋਈ ਉਹਦਾ ਬੈਕਗ੍ਰਾਉਂਡ ਕ੍ਰਿਮੀਨਲ ਰਿਕਾਰਡ ਰਿਹਾ ਹੈ ਕਿ ਨਹੀਂ ਰਿਹਾ ਜਾਂ ਕੀ ਸੋਚ ਸੀਗੀ ਉਹਦੀ ਜਾਂ ਕਿਵੇਂ ਕੀਤਾ, ਸਾਰੇ ਵੱਡੇ ਖੁਲਾਸੇ ਜਿਹੜਾ ਹੈ ਪੁਲਿਸ ਹੁਣ ਕਰ ਸਕਦੀ ਹੈ। ਸੋ ਇਸ ਸਮੇਂ ਦੀ ਵੱਡੀ ਅਪਡੇਟ ਜਿੱਥੇ ਕਿ ਹੁਣ ਮਾਣਯੋਗ ਕੋਰਟ ਦੇ ਵੱਲੋਂ ਨੌਂ ਦਿਨ ਦਾ ਰਿਮਾਂਡ ਪੁਲਿਸ ਨੂੰ ਦਿੱਤਾ ਗਿਆ ਹੈ।
कितने दिनों का रिमांड मिला है?
कितने दिनों का मिला है?
ਇਹ ਅੱਜ ਮਾਨਯੋਗ ਕੋਰਟ ਦੇ ਵਿੱਚ ਜਿਹੜਾ ਹੈ ਦੋਸ਼ੀ ਨੂੰ ਪੇਸ਼ ਕੀਤਾ ਗਿਆ ਸੀਗਾ।
थोड़ा माइक ਥੱਲੇ ਕਰ ਲਓ ਭਾਜੀ।
ਉਹਦੇ ਵਿੱਚ ਸਾਨੂੰ ਜਿਹੜਾ ਹੈਗਾ ਤਿੰਨ ਤਰੀਕ ਤੱਕ ਜਿਹੜਾ ਇਹਦਾ ਪੁਲਿਸ ਦਾ ਰਿਮਾਂਡ ਮਿਲਿਆ। ਨੌਂ ਦਿਨ ਦਾ ਪੁਲਿਸ ਰਿਮਾਂਡ ਹੈਗਾ ਔਰ ਪੁਲਿਸ ਰਿਮਾਂਡ ਤੋਂ ਬਾਅਦ ਅਸੀਂ ਸਖਤੀ ਨਾਲ ਇਹਨਾਂ ਨੂੰ ਪੁੱਛਗਿੱਛ ਅਗਲੀ ਜਾਰੀ ਹੈ।
और
ਕਿੰਨੇ ਦਿਨ ਦਾ ਮੰਗਿਆ ਸੀਗਾ? ਅਸੀਂ ਦਸ ਦਿਨ ਦਾ ਮੰਗਿਆ ਸੀ ਤੇ ਨੌਂ ਦਿਨ ਦਾ ਰਿਮਾਂਡ ਮਿਲ ਗਿਆ।
तो क्या इसके अ, सबूत क्या पेश किए गए आरोपी के लिए अदालत में?
ਉਹ ਤਾਂ ਜੋ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਜੀ, ਉਹ ਅਸੀਂ ਕੋਰਟ ਨੂੰ ਦੱਸਿਆ ਹੈਗਾ ਵੀ ਆਹ ਹੀਨੀਅਸ ਕ੍ਰਾਈਮ ਇਹਨੇ ਕੀਤਾ ਹੈਗਾ ਤੇ ਸਾਡੇ ਇਹਨਾਂ ਸਖਤੀ ਨਾਲ ਪੁੱਛਗਿੱਛ ਕਰਨੀ ਹੈ, ਕਈ ਹੋਰ ਚੀਜ਼ਾਂ ਬਾਰੇ ਪਤਾ ਕਰਨਾ ਹੈਗਾ ਤੇ ਸਾਨੂੰ ਇਹਨਾਂ ਦਾ ਰਿਮਾਂਡ ਦਿੱਤਾ। ਜੇ ਮਾਨਯੋਗ ਕੋਰਟ ਨੇ ਸਾਨੂੰ ਨੌਂ ਦਿਨ ਦਾ ਰਿਮਾਂਡ ਦਿੱਤਾ।
सर, जो एफ आई आर दर्ज की थी उसके बारे में थोड़ा बता दीजिए, क्या क्या धाराएं थी उसको के तहत?
ਅ, ਇਹਦੇ 'ਚ ਅ, ਜੋ ਮੁਕੱਦਮਾ ਨੰਬਰ ਦੋ ਸੌ ਤੀਹ ਡੇਟਡ ਤੇਈ ਗਿਆਰਾਂ ਦੋ ਹਜ਼ਾਰ ਪੱਚੀ ਔਰ ਅੰਡਰ ਸੈਕਸ਼ਨ ਇੱਕ ਸੌ ਤਿੰਨ ਜਿਮਨ ਇੱਕ, ਪੈਂਹਠ ਜਿਮਨ ਇੱਕ, ਛਿਆਹਠ ਬੀ ਐਨ ਐਸ ਔਰ ਛੇ ਪੋਕਸੋ ਐਕਟ ਦੇ ਤਹਿਤ ਬਸਤੀ ਬਾਬਾ ਖੇਲ ਦੇ ਵਿੱਚ ਮੁਕੱਦਮਾ ਦਰਜ ਕੀਤਾ ਗਿਆ। ਉਹਦੇ ਚ ਦੋਸ਼ੀ ਦੀ ਅਸੀਂ ਕੱਲ੍ਹ ਅਰੈਸਟ ਪਾਈ ਸੀਗੀ ਔਰ ਅੱਜ ਪੇਸ਼ ਕੀਤਾ, ਜਿਵੇਂ ਤੁਹਾਨੂੰ ਦੱਸਿਆ, ਤੇ ਨੌਂ ਦਿਨ ਦਾ ਰਿਮਾਂਡ ਸਾਨੂੰ ਮਿਲਿਆ ਤਿੰਨ ਤਰੀਕ ਤੱਕ ਤੇ ਉਹਦੇ ਨਾਲ ਅੱਗੋਂ ਜਿਹੜੀ ਸਖਤੀ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ।
लड़की की मेडिकल रिपोर्ट आ गई है और इसका जो मेडिकल करवाया गया है?
ਨਹੀਂ, ਉਹ ਕੱਲ੍ਹ ਪੋਸਟਮਾਰਟਮ ਹੋਇਆ, ਸਾਰਾ ਕੁਝ ਹੋਇਆ, ਪੋਸਟਮਾਰਟਮ ਰਿਪੋਰਟ ਅਜੇ ਆਉਣੀ ਬਾਕੀ ਹੈ।
ਜਿਹੜਾ ਹੈ ਪੁਲਿਸ ਅਥਾਰਟੀਜ਼ ਨੇ ਕੋਰਟ ਦੇ ਵਿੱਚ ਪੇਸ਼ ਕੀਤਾ ਸੀ ਅਭਿਯੁਕਤ ਅਹ, ਜਿਹੜਾ ਅਕਿਊਜ਼ ਨੂੰ
ਜੀ।
ਸਹੀ ਮਾਈਕ ਨੂੰ ਨੀਚੇ ਕਰੀ।
ਤੇ ਪੁਲਿਸ ਰਿਮਾਂਡ ਸੀਕ ਕੀਤਾ ਸੀ। ਇਹ ਸਰਕਮਸਟੈਂਸ਼ੀਅਲ ਐਵੀਡੈਂਸ ਦਾ ਕੇਸ ਹੈ, ਕਈ ਸਾਰੇ ਹੋਰ ਪਹਿਲੂ ਨੇ ਜਿਹੜੇ ਕਿ ਅਸੀਂ ਦੇਖਣੇ ਆ ਤੇ ਉਹਨੂੰ ਧਿਆਨ 'ਚ ਰੱਖਦੇ ਹੋਏ ਆਨਰੇਬਲ ਕੋਰਟ ਨੇ ਤਿੰਨ ਬਾਰਾਂ ਤੱਕ ਦਾ ਪੁਲਿਸ ਰਿਮਾਂਡ, ਤਿੰਨ ਦਸੰਬਰ ਤੱਕ ਦਾ ਪੁਲਿਸ ਰਿਮਾਂਡ ਦੋਸ਼ੀ ਦਾ ਦਿੱਤਾ ਹੈ, ਜਿਹਦੇ ਵਿੱਚ ਕਈ ਸਾਰੇ ਆਸਪੈਕਟਸ ਰਹਿਣਗੇ, ਜਿਹਦੇ ਵਿੱਚ ਡੀਐਨਏ ਟੈਸਟ, ਹੋਰ ਸਾਰਾ ਜੋ ਕੋਈ ਉੱਥੇ ਦੀ ਇਨਵੈਸਟੀਗੇਸ਼ਨ, ਹੋਰ ਜੋ ਵੀ ਕੁਝ ਪਹਿਲੂ ਇਨਵੈਸਟੀਗੇਸ਼ਨ ਦੇ ਰਹਿਣਗੇ। ਇਹਦੇ ਵਿੱਚ ਮੈਂ ਇਸ ਵੇਲੇ ਤਾਂ ਨਹੀਂ ਚਰਚਾ ਕਰ ਸਕਦਾ, ਨਾ ਹੀ ਕਰਨੀ ਬਣਦੀ ਹੈ, ਕਿਉਂਕਿ ਇਹ ਪੁਲਿਸ ਦੀ ਇਨਵੈਸਟੀਗੇਸ਼ਨ ਰਹੇਗੀ। ਇਹ ਜਿੰਨੀ ਜਿਹੜੀ ਆ ਉਹਨਾਂ ਦੀ ਕੰਸੀਲਡ ਰਹੇਗੀ, ਉਨਾ ਹੀ ਠੀਕ ਰਹੇਗਾ। ਇਨਵੈਸਟੀਗੇਸ਼ਨ ਦਾ ਹਰੇਕ aspect I don't think so ਕਿ ਸ਼ਾਇਦ ਇਸ ਵੇਲੇ ਜਿਹੜਾ ਹੈ ਉਹ ਓਪਨ ਕੀਤਾ ਜਾ ਸਕੇ, ਜੋ ਵੀ ਉਹ ਪੁਲਿਸ ਦੇ ਕੋਲ ਹੈ। ਪਰ ਅੱਜ ਆਨਰੇਬਲ ਕੋਰਟ ਨੇ ਇਸ ਕੇਸ ਦੀ ਗੰਭੀਰਤਾ ਨੂੰ ਦੇਖਦੇ ਹੋਏ ਪੁਲਿਸ ਨੂੰ ਐਂਪਲ ਟਾਈਮ ਜਿਹੜਾ ਦਿੱਤਾ ਕਿ ਤਿੰਨ ਬਾਰਾਂ ਤੱਕ ਦਾ ਪੁਲਿਸ ਰਿਮਾਂਡ ਦਿੱਤਾ ਕਿ ਇਨਵੈਸਟੀਗੇਸ਼ਨ ਥੋਰੋਲੀ ਹੋ ਸਕੇ, ਅਕਿਊਜ਼ ਤੋਂ ਪੁੱਛਗਿੱਛ ਪ੍ਰੋਪਰ ਹੋ ਸਕੇ। ਔਰ ਮੈਨੂੰ ਉਮੀਦ ਹੈ ਕਿ ਵਿਕਟਿਮ ਦੇ ਅਹ, ਪਰਿਵਾਰ ਦੇ ਵੱਲੋਂ ਐਡਵੋਕੇਟ ਹੋਣ ਦੇ ਨਾਤੇ ਮੈਨੂੰ ਇਹ ਉਮੀਦ ਹੈ ਕਿ it is this time is sufficient time, ਜਿਹਦੇ ਚ ਕਿ ਪੁਲਿਸ ਕੋਲ ਇੰਨਾ ਟਾਈਮ ਹੈ ਕਿ ਉਹ ਪ੍ਰੋਪਰ ਥੋਰੋ ਇਨਵੈਸਟੀਗੇਸ਼ਨ ਕਰਕੇ ਉਹਨੇ ਇੱਕ ਸਬੂਤ ਇਕੱਠੇ ਕਰ ਸਕੇ ਕਿ ਜਿਸ ਤੋਂ ਜਿਹੜਾ ਹੈ ਇਸ ਪੀੜਿਤ ਪਰਿਵਾਰ ਨੂੰ ਇਨਸਾਫ ਮਿਲਣ ਵਿੱਚ ਸਹੀ ਚਾਰਜ ਸ਼ੀਟ ਔਰ ਸਹੀ ਜਿਹੜੇ ਪਹਿਲੂ ਹੈ ਉਹ ਉੱਭਰ ਕੇ ਸਾਹਮਣੇ ਆਉਣ, ਜਿਹੜੇ ਮਾਣਯੋਗ ਅਦਾਲਤ ਕੋਲ ਕੱਲ ਨੂੰ ਰੱਖੇ ਜਾ ਸਕਣ, ਜਿਸ ਤੇ ਦੋਸ਼ੀ ਨੂੰ ਸਜ਼ਾ ਮਿਲਣੀ, ਅਕਿਊਜ਼ ਨੂੰ ਸਜ਼ਾ ਮਿਲਣੀ ਉਹ ਸੁਨਿਸ਼ਚਿਤ ਹੋ ਸਕੇ।